ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸਟੋਰੀ ਤੋਂ ਬਾਅਦ ਹੁਣ sukh ratia ਨੇ ਵੀ ਵੱਡਾ ਰਿਪਲਾਈ ਦਿੱਤਾ ਏ। ਉਸ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਸਟੋਰੀ ਸਾਂਝੀ ਕਰਦਿਆਂ ਕਿਹਾ, ਅੱਜ ਹਰ ਇੱਕ ਬੰਦਾ ਕਹਿ ਰਿਹਾ ਕਿ sukh ratia ਗਾਲਾਂ ਕੱਢ ਰਿਹਾ, ਮਾਹੌਲ ਖਰਾਬ ਕਰ ਰਿਹਾ। ਮਾਹੌਲ ਤਾਂ ਪਹਿਲਾਂ ਦਾ ਹੀ ਖਰਾਬ ਆ, ਉਹਨਾਂ ਨੂੰ ਰੋਕੋ ਜਾ ਕੇ। ਜਣਾ ਖਣਾ ਉੱਠ ਕੇ sukh ratia ਤੇ ਬੋਲਣ ਲੱਗ ਜਾਂਦਾ ਤੇ ਮੈਂ ਚੁੱਪ ਕਰਕੇ ਸੁਣਦਾ ਰਿਹਾ। ਫਿਰ ਮੈਂ ਠੀਕ ਆ ਜੇ ਮੈਂ ਸੁਣਦਾ ਰਵਾਂ ਅਤੇ ਜੇ ਮੈਂ ਗੱਲਾਂ ਦੇ ਜਵਾਬ ਦੇ ਦੇਵਾਂ ਫਿਰ ਮੈਂ ਮਾਹੌਲ ਖਰਾਬ ਕਰਤਾ। ਉਸ ਦਿਨ ਕਿੱਥੇ ਸੀ ਜਿਸ ਦਿਨ sukh ratia ਦੀ ਫੈਮਿਲੀ ਤੇ ਟਰੋਲ ਕਰਿਆ ਜਾ ਰਿਹਾ ਸੀ। ਇਕੱਲਾ ਮੈਂ ਨਹੀਂ ਹੈਗਾ, ਹੋਰ ਵੀ ਬਹੁਤ ਆ। ਸ਼ੁਰੂਆਤ ਮੇਰੇ ਤੋਂ ਨਹੀਂ ਹੋਈ, ਪਹਿਲ ਮੇਰੇ ਤੋਂ ਨਹੀਂ ਹੋਈ। ਅੱਜ ਜਿਹੜੇ ਸਮਾਜ ਸੇਵੀ ਬਣੀ ਫਿਰਦੇ ਆ, ਉਹ ਨਹੀਂ ਦੇਖਦੇ ਉਹਨਾਂ ਨੇ ਪਿੱਛੇ ਕੀ ਕਰਿਆ। ਪਹਿਲਾਂ ਉਹ ਜਾ ਕੇ ਰੋਕੋ, ਫਿਰ ਮੈਨੂੰ ਕੁਝ ਕਹਿਣਾ। ਮੈਂ ਕੋਈ ਨਸ਼ਾ ਪ੍ਰਮੋਟ ਨਹੀਂ ਕਰਿਆ, ਜੋ ਕੁਝ ਹੋ ਰਿਹਾ ਪਹਿਲਾਂ ਉਹਨੂੰ ਰੋਕੋ, sukh ratia ਆਪ ਹੀ ਰੁਕ ਜੂ। ਬਾਕੀ ਜੇ ਕੋਈ ਦਿੱਕਤ ਪਰੇਸ਼ਾਨੀ ਆ ਕਿਸੇ ਨੂੰ ਤਾਂ ਅਨਫੋਲੋ ਕਰਕੇ ਮੈਨੂੰ ਨਾ ਦੇਖੋ, ਨਾਲੇ ਦੇਖਣਾ ਵੀ ਹੈ ਤੇ ਨਾਲੇ ਮਾੜਾ ਵੀ ਬੋਲਣਾ। ਕੁਝ ਇਸ ਤਰੀਕੇ ਨਾਲ sukh ratia ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਰਿਪਲਾਈ ਦਿੱਤਾ ਹੈ ਅਤੇ ਉਸ ਦਾ ਕਹਿਣਾ ਹੈ ਕਿ ਮੈਂ ਕੋਈ ਨਸ਼ਾ ਪ੍ਰਮੋਟ ਨਹੀਂ ਕੀਤਾ, ਮੈਂ ਕੋਈ ਪਹਿਲਾਂ ਗਲਤ ਕਦਮ ਨਹੀਂ ਚੁੱਕਿਆ। ਬਾਕੀ ਤੁਹਾਡਾ ਇਸ ਸਭ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।